ਕੋਈ ਅਚਾਨਕ ਘਟਨਾ ਨਹੀਂ ਵਾਪਰੀ ਔਰ ਦਾਨ ਸਿੰਘ ਵਾਲੇ ਦੀ ਘਟਨਾ ਸਿਰਫ ਤੇ ਸਿਰਫ ਗਵਾਂਢੀਆਂ ਦਾ ਰੌਲਾ ਨਹੀਂ। ਹੁਣ ਤੱਕ ਦੇ ਤੱਥ ਖੋਜ ਜਿੰਨੀਆਂ ਵੀ ਗੱਲਾਂ ਸਾਹਮਣੇ ਆਈਆਂ ਨੇ, ਕਿਉਂਕਿ ਉਸ ਪਿੰਡ ਦੇ ਵਿੱਚ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਦਾ ਮੌਜੂਦਾ ਪੰਚਾਇਤ ਮੈਂਬਰ ਜਿੱਤਿਆ ਹੋਇਆ ਗੁਰਮੇਲ ਸਿੰਘ ਔਰ ਉਸੇ ਸਰਪੰਚ ਦੇ ਵਿਰੋਧ 'ਚ ਜਿੱਤਿਆ। ਇਸ ਘਟਨਾ ਦੇ ਤਿੰਨ ਦਿਨ ਪਹਿਲਾਂ ਸਰਪੰਚ ਦੇ ਘਰੇ ਇੰਨੇ ਬੰਦਿਆਂ ਨੇ ਉਹਨਾਂ ਪਰਿਵਾਰਾਂ ਨੂੰ ਧਮਕੀ ਦਿੱਤੀ ਸੀ ਕਿ ਜੇ ਨਾ ਤੁਸੀਂ ਆਪਣੀ ਜ਼ਬਾਨ ਨੂੰ ਲਗਾਮ ਦਿੱਤਾ ਤਾਂ ਸਾਨੂੰ ਅੱਗ ਲਾ ਕੇ ਮਚਾ ਦਿਆਂਗੇ। ਤੇ ਉਸ ਸਰਪੰਚ ਨੇ ਉਹਨਾਂ ਦਾ ਵਿਰੋਧ ਕਰਨਾ ਤਾਂ ਦੂਰ ਦੀ ਗੱਲ ਹੈ, ਉਹਨਾਂ ਨੂੰ ਤਾੜਿਆ ਤੱਕ ਵੀ ਨਹੀਂ। ਇਸ ਲਈ ਅਸੀਂ ਮੰਗ ਕਰਦੇ ਹਾਂ ਉਸ ਪਰਚੇ 'ਚ ਕਿ ਜਿੱਥੇ ਉਹ ਅੱਗ ਲਾਉਣ ਵਾਲਿਆਂ ਨੂੰ ਸ਼ਾਮਲ ਕੀਤਾ, ਉਸ ਪਰਚੇ 'ਚ ਉਹਨਾਂ ਧਾਰਾਵਾਂ ਦੇ ਤਹਿਤ ਐਸਸੀ ਐਸਟੀ ਐਕਟ ਲਾ ਕੇ ਪਿੰਡ ਦੇ ਸਰਪੰਚ ਨੂੰ ਵੀ ਸ਼ਾਮਲ ਕੀਤਾ ਜਾਵੇ, ਕਿਉਂਕਿ ਮੁੱਖ ਦੋਸ਼ੀ ਉਹ ਸਰਪੰਚ ਹੈ। ਭਰਾਵੋ, ਤਿੰਨ ਸਾਲ ਪਹਿਲਾਂ ਪੰਜਾਬ ਦੀ ਝਾੜੂ ਵਾਲੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ, ਉਹ ਗਰੰਟੀਆਂ ਦੇ ਵਿੱਚ, ਵੀਰੋ, ਬਜ਼ੁਰਗੋ, ਮਾਈਓ, ਇੱਕ ਗਰੰਟੀ ਸੀ ਪੰਜਾਬ ਨੂੰ ਰੰਗਲਾ ਬਣਾਉਣ ਦੀ। ਮੇਰੇ ਖਿਆਲ ਹੈ ਤਿੰਨ ਦੇ ਤਿੰਨ ਸਾਲਾਂ 'ਚ ਔਰ ਪਰਸੋਂ ਜੋ ਅੰਮ੍ਰਿਤਸਰ ਸਾਹਿਬ ਵਿਖੇ ਘਟਨਾ ਵਾਪਰੀ ਹੈ, ਸਾਡੇ ਗਰੀਬਾਂ ਦੇ ਮਸੀਹਾ, ਸਾਡੇ ਦਲਿਤਾਂ ਦੇ ਗੁਰੂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨਾਲ ਇਹਨਾਂ ਘਟਨਾਵਾਂ ਨੇ ਸਾਬਤ ਕਰਤਾ ਕਿ ਪੰਜਾਬ ਰੰਗਲਾ ਨਹੀਂ, ਇਹਨਾਂ ਦੇ ਰਾਜ ਦੇ ਵਿੱਚ ਪੰਜਾਬ ਗੰਦਲਾ ਹੋ ਗਿਆ, ਗੰਦਲਾ ਜ਼ਰੂਰ ਬਣਾਤਾ। ਇਸ ਲਈ ਵੀਰੋ, ਮਾਈਓ, ਭੈਣੋ, ਨਸ਼ਾ ਪਿਛਲੀਆਂ ਸਰਕਾਰਾਂ ਤੋਂ ਵੀ ਵੱਧ ਵਿਕਣ ਲੱਗ ਗਿਆ, ਖੁੱਲੇ ਆਮ ਵਿਕਣ ਲੱਗ ਗਿਆ ਔਰ ਨਸ਼ਾ ਤਸਕਰਾਂ ਦੀ ਪੁਲਿਸ ਪੁਸ਼ਤ ਪਨਾਹੀ ਕਰ ਰਹੀ ਹੈ ਔਰ ਇੱਥੋਂ ਦੇ ਸਰਕਾਰ ਦੇ ਨੁਮਾਇੰਦੇ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਉਂਦੇ ਦੋ ਸਾਲਾਂ ਨੂੰ ਪਿਛਲੇ ਤਿੰਨ ਸਾਲਾਂ ਦਾ ਇਤਿਹਾਸ ਨਹੀਂ ਰਚਣਗੇ ਪੰਜਾਬ ਦੇ ਲੋਕ, ਉਲਟਾ ਗੇੜਾ ਦੇਣਗੇ। ਜਿਵੇਂ ਬਾਨਵੇਂ ਸੀਟਾਂ ਦੇ ਕੇ ਕੁਰਸੀ ਤੇ ਬਹਾਇਆ, ਉਸੇ ਢੰਗ ਨਾਲ ਪੁੱਠਾ ਗੇੜਾ ਦੇ ਕੇ ਥੱਲੇ ਲਾਉਣਗੇ। ਪੈਸਾ ਇਕੱਠਾ ਕਰ ਲਈਏ ਗ੍ਰਾਂਟਾਂ ਚੋਂ, ਨਸ਼ਾ ਤਸਕਰਾਂ ਤੋਂ, ਪੁਲਿਸ ਅਫਸਰਾਂ ਤੋਂ, ਬਦਲੀਆਂ ਦੇ ਉੱਤੇ, ਆਹ ਕੰਮ ਤੇ ਲੱਗੇ ਹੋਏ ਨੇ, ਪੰਜਾਬ ਨੂੰ ਗੰਧਲਾ ਕਰਨ ਲੱਗੇ ਹੋਏ ਨੇ ਰੰਗਲੇ ਵਾਲੇ। ਬਾਬਾ ਸਾਹਿਬ ਦੀ ਮੂਰਤੀ ਦਾ ਜੋ ਅਪਮਾਨ ਹੋਇਆ, ਮੈਂ ਅੱਜ ਦੀ ਇਸ ਸਟੇਜ ਤੋਂ, ਅੱਜ ਦੇ ਇਸ ਇਕੱਠ ਤੋਂ ਤੁਹਾਡੀ ਹਾਜ਼ਰੀ ਪੰਜਾਬ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਇੱਥੇ ਮਨੂਵਾਦੀ ਤਾਕਤਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਬਾਬਾ ਸਾਹਿਬ ਦੀ ਮੂਰਤੀ ਤੋੜ ਦਿਓ, ਸੰਵਿਧਾਨ ਤੇ ਹਮਲਾ ਕਰ ਦਿਓ, ਪਰ ਆਹ ਲੋਕ ਜਿਹੜੇ ਬਾਬਾ ਸਾਹਿਬ ਨੇ ਜਾਨਵਰਾਂ ਤੋਂ ਲੈ ਕੇ ਮਨੁੱਖ ਦੀ ਜੂਨ ਚ ਪਾਏ ਨੇ, ਆਹ ਲੋਕਾਂ ਦੇ ਮਨਾਂ ਚੋਂ ਬਾਬਾ ਸਾਹਿਬ ਦੀ ਤਸਵੀਰ, ਬਾਬਾ ਸਾਹਿਬ ਦੇ ਵਿਚਾਰ, ਬਾਬਾ ਸਾਹਿਬ ਦੀ ਸ਼ਰਧਾ, ਬਾਬਾ ਸਾਹਿਬ ਦਾ ਸਤਿਕਾਰ ਨਹੀਂ ਮਿਟਾ ਸਕਦੇ। ਪੰਜਾਬ ਦੇ ਅੰਦਰ ਅੰਮ੍ਰਿਤਸਰ ਦੀ ਘਟਨਾ ਵਾਪਰੀ ਹੈ ਭਰਾਵੋ, ਇਸ ਉੱਤੇ ਵੀ ਸਾਨੂੰ ਬੋਲਣਾ ਪੈਣਾ। ਅੱਜ ਅਸੀਂ ਝੰਡੇ ਚੱਕ ਕੇ ਇੱਥੇ ਬੋਲ ਰਹੇ ਹਾਂ, ਫਲਾਣਾ ਸਿੰਘ ਮੁਰਦਾਬਾਦ, ਦਸ ਲੱਖ ਦਿੱਤਾ ਜਾਵੇ, ਫਲਾਣਾ ਅਧਿਕਾਰ ਦਿੱਤਾ ਜਾਵੇ। ਉਹ ਵੀਰੋ, ਇਹ ਆਵਾਜ਼ ਵੀ ਅਸੀਂ ਤਾਂ ਉਠਾ ਰਹੇ ਹਾਂ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ ਸਾਨੂੰ ਸੰਵਿਧਾਨ ਦੇ ਹੱਕ ਵਿੱਚ ਹੱਕ ਦਿੱਤਾ ਬੋਲਣ ਦਾ, ਖੜਨ ਦਾ। ਮਾਇਓ, ਤੁਹਾਡੀ ਜ਼ਿੰਦਗੀ 'ਚ ਤਾਂ ਸਭ ਤੋਂ ਵੱਡੀ ਦੇਣ ਬਾਬਾ ਸਾਹਿਬ ਦੀ ਹੈ। ਬਾਬਾ ਸਾਹਿਬ ਦੀ ਦੇਣ ਹੈ। ਬੰਦੇ ਤੋਂ ਵੱਧ ਅਧਿਕਾਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਔਰਤਾਂ ਨੂੰ ਦਿੱਤੇ ਨੇ, ਔਰਤਾਂ ਨੂੰ ਦਿੱਤੇ ਨੇ। ਆ ਚੋਣਾਂ ਹੋਣਗੀਆਂ ਦੋ ਸਾਲਾਂ ਨੂੰ, ਪੰਚਾਇਤੀ ਚੋਣਾਂ ਹੋਈਆਂ ਨੇ, ਬੰਦੇ ਦਾ ਬੰਦੇ ਦੇ ਮੁਕਾਬਲੇ ਬੰਦਾ ਖੜ ਜੂ। ਜਿਹੜੇ ਹਲਕੇ 'ਚ, ਜਿਹੜੇ ਪਿੰਡ 'ਚ ਔਰਤ ਲਈ ਰਿਜ਼ਰਵ ਹੈ ਪਿੰਡ ਹਲਕਾ, ਔਰਤ ਦੇ ਬਰਾਬਰ ਬੀਬੀਓ ਬੰਦਾ ਨਹੀਂ ਖੜਾ ਹੋ ਸਕਦਾ। ਸਾਨੂੰ ਐਡੀ ਪਾਵਰ ਦਿੱਤੀ ਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੇ। ਔਰ ਕੇਂਦਰ ਦੀ ਸਰਕਾਰ, ਆਰਐਸਐਸ, ਉਹ ਤਾਕਤਾਂ ਬਾਬਾ ਸਾਹਿਬ ਦੇ ਵਿਚਾਰਾਂ ਨੂੰ, ਭਗਤ ਸਿੰਘ ਦੇ ਵਿਚਾਰਾਂ ਨੂੰ, ਉਹ ਸਾਡੇ ਕ੍ਰਾਂਤੀਕਾਰੀ ਰਹਿਬਰਾਂ ਗੁਰੂਆਂ ਦੇ ਵਿਚਾਰਾਂ ਨੂੰ ਮਿਟਾਉਣ ਤੇ ਲੱਗੇ ਹੋਏ ਨੇ। ਇਸ ਪਾਸੇ ਵੀ ਸਾਨੂੰ ਦੇਖਣ ਦੀ ਲੋੜ ਹੈ, ਗੌਰ ਕਰਨ ਦੀ ਲੋੜ ਹੈ, ਕਿਉਂਕਿ ਉਹ ਸੰਵਿਧਾਨ ਤੇ ਹਮਲਾ ਹੋ ਰਿਹਾ, ਬਾਬਾ ਸਾਹਿਬ ਤੇ ਹਮਲਾ ਨਹੀਂ ਹੋ ਰਿਹਾ। ਇਹ ਸੰਵਿਧਾਨ ਸਾਨੂੰ ਖੜੇ ਹੋਣ ਦਾ ਹੱਕ ਦਿੰਦਾ। ਯਾਦ ਕਰੋ, ਜਦੋਂ ਆਜ਼ਾਦੀ ਤੋਂ ਬਾਅਦ ਸੰਵਿਧਾਨ ਨਹੀਂ ਸੀ, ਕੁੱਤੇ ਬਿੱਲਿਆਂ ਦੀ ਜੂਨ ਸੀ ਸਾਡੀ। ਅੱਜ ਸਾਡੇ ਲੋਕ ਪੜ੍ਹ ਲਿਖ ਕੇ ਆਹ ਬਿਲਡਿੰਗਾਂ ਦੇ ਵਿੱਚ ਕੁਰਸੀਆਂ ਤੇ ਬੈਠੇ ਨੇ, ਸਾਡੀ ਜਾਤ ਦੇ ਲੋਕ ਮੰਤਰੀਆਂ ਦੀਆਂ ਕੁਰਸੀਆਂ ਤੇ ਬੈਠੇ ਨੇ। ਮੰਜੇ ਦੀ ਪਾਣੀ ਤੇ ਨਹੀਂ ਬੈਠਣ ਦਿੰਦਾ ਸੀ ਸਾਨੂੰ ਕੋਈ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਦੇਣ ਹੈ। ਇਸ ਲਈ ਮੈਂ ਇਸ ਸਟੇਜ ਤੋਂ ਅੰਮ੍ਰਿਤਸਰ ਦੀ ਘਟਨਾ ਦਾ ਸਖਤ ਨਿਖੇਧੀ ਕਰਦਾ ਹੋਇਆ, ਵੀਰੋ ਕਾਮਰੇਡੋ, ਇਸ ਦਾ ਜ਼ਿਕਰ ਵੀ ਕਰਿਆ ਕਰੋ, ਬਾਬਾ ਸਾਹਿਬ ਦਾ ਵੀ ਜ਼ਿਕਰ ਕਰਿਆ ਕਰੋ ਜੋ ਘਟਨਾ ਵਾਪਰੀ ਹੈ, ਵੱਡੀ ਘਟਨਾ, ਕਿਉਂਕਿ ਬਾਬਾ ਸਾਹਿਬ ਕੱਲਾ ਜਾਤ ਦਾ ਨਹੀਂ, ਸਮੁੱਚੀ ਮਿਹਨਤਕਸ਼ ਲੋਕਾਂ ਦਾ ਆਗੂ ਹੈ।
ਔਰ ਸਮੁੱਚੀ ਮਿਹਨਤਕਸ਼ ਲੋਕਾਂ ਲਈ ਸੰਵਿਧਾਨ ਲਿਖਿਆ ਔਰ ਉਸ ਸੰਵਿਧਾਨ ਦੇ ਵਿੱਚ ਸਾਨੂੰ ਹੱਕ ਮਿਲੇ ਨੇ। ਇੱਕ ਸੱਜਣ ਨੇ ਫੇਸਬੁੱਕ ਤੇ ਬੋਲਿਆ ਕਿ ਮਹਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਦਾਨ ਸਿੰਘ ਦੀ ਘਟਨਾ ਵਾਪਰ ਗਈ, ਭਗਵੰਤ ਸਮਾਉ ਨਹੀਂ ਆਇਆ, ਕੀ ਚੱਕਰ ਹੈ? ਮੈਂ ਉਹ ਵੀਰ ਨੂੰ ਕਹਿਣਾ ਚਾਹੁੰਦਾ ਕਿ ਮੈਂ ਯੂਟਿਊਬਰ ਨਹੀਂ, ਮੈਂ ਯੂਟਿਊਬਰ ਦਾ ਲੀਡਰ ਨਹੀਂ, ਮੈਂ ਇੱਕ ਸੰਗਠਨ ਦਾ, ਇੱਕ ਪਾਰਟੀ ਦਾ ਲੀਡਰ ਹਾਂ। ਅਸੀਂ ਵਿਚਾਰਾਂ ਨੂੰ ਪਰਨਾਏ ਹੋਏ। ਦਾਨ ਸਿੰਘ ਦੀ ਘਟਨਾ ਵਾਪਰਨ ਤੋਂ ਬਾਅਦ ਸਾਡਾ।